Waheguru ji ਕਾ khalsa, waheguru ਜੀ ਕੀ ਫਤਿਹ।
ਰਾਮਕਲੀ ਮਹੱਲਾ ਪੰਜਵਾ। ਪੰਚ ਸ਼ਬਦ ਤਹਿ ਪੂਰਨ ਨਾਦ, ਅਨਹਦ ਬਾਜੇ ਅਚਰਜ ਬਿਸਮਾਦ। ਹੇ ਭਾਈ, ਤਹਿ ਭਾਵ ਤਿੱਥੇ ਸੰਤ ਜਨਾਂ ਦੀ ਸੰਗਤ ਵਿੱਚ ਇਹ ਪੰਜ ਵਾਜੇ ਭਾਵ ਜੋੜੀਆਂ, ਸਰੰਦੇ, ਤਾਉ, ਰਬਾਬ ਤੇ ਕੈਂਸੀਆਂ ਆਦਿ ਦੀ ਪੂਰਨ ਨਾਦ ਧੁਨੀ ਹੋ ਰਹੀ ਹੈ, ਅਥਵਾ ਗੁਰਾਂ ਦੇ ਸ਼ਬਦ ਦੁਆਰਾ ਪੰਚ ਕਹੀਏ ਚੇਤਨ ਤੇ ਪੂਰਨ ਨਾਦ ਬ੍ਰਹਮ ਪ੍ਰਗਟ ਹੁੰਦਾ ਹੈ। ਸੰਤ ਜਨਾਂ ਦੀ ਸੰਗਤ ਵਿੱਚ ਅਚਰਜ ਬਿਸਮਾਦ, ਇਸ ਤੋਂ ਭਾਵ ਅਚਰਜ ਤੋਂ ਅਚਰਜ ਅਨਹਦ ਇੱਕ ਰਸ ਨਾਮ ਰੂਪੀ ਵਾਜੇ ਵੀ ਵੱਜ ਰਹੇ ਹਨ। ਕੇਲ ਕਰਹਿ ਸੰਤ ਹਰ ਲੋਗ, ਪਾਰ ਬ੍ਰਹਮ ਪੂਰਨ ਨਿਰਜੋਗ। ਹਾਂ, ਹਰੀ ਦੇ ਲੋਕ, ਪ੍ਰਭੂ ਦੇ ਲੋਕ, ਸ਼ਾਂਤਚਿਤ ਮਹਾਤਮਾ ਜਨ ਹਰੀ ਨਾਲ ਮਿਲ ਕੇ ਕੇਲ ਹੁੰਦਾ ਖੁਸ਼ੀਆਂ ਆਨੰਦ ਮਾਣਨਾ ਕਰਦੇ ਆ, ਕੇਲਾਂ ਕਰਦੇ ਤੇ ਉਹਨਾਂ ਨੂੰ ਨਿਰਜੋਗ ਬੰਧਨਾਂ ਤੋਂ ਰਹਿਤ ਪੂਰਨ ਪਾਰ ਬ੍ਰਹਮ ਪ੍ਰਭੂ ਪ੍ਰਾਪਤ ਹੋਇਆ ਹੈ। ਵਾ ਉਹ ਪੂਰਨ ਪਾਰ ਬ੍ਰਹਮ ਵਿੱਚ ਨਿਰ ਵਿਸ਼ੇਸ਼ ਕਰਕੇ ਜੋਗ ਜੁੜੇ ਰਹਿੰਦੇ ਆ। ਸੂਖ ਸਹਿਜ ਆਨੰਦ ਭਵਨ, ਉਹ ਸੂਖ ਸੁਖ ਸਹਿਜ ਸ਼ਾਂਤ ਸਰੂਪ ਪ੍ਰਭੂ ਦੇ ਆਨੰਦ ਦੇ ਭਵਨ ਮੈਂ ਘਰ ਹੋਏ ਹਨ। ਵਾ ਉਹਨਾਂ ਨੂੰ ਸੰਤ ਜਨਾਂ ਦੀ ਸੰਗਤ ਰੂਪੀ ਭਵਨ ਘਰ ਵਿੱਚ ਸਹਿਜੇ ਹੀ ਸੁਖ ਸਰੂਪ ਪ੍ਰਭੂ ਦਾ ਆਨੰਦ ਪ੍ਰਾਪਤ ਹੋ ਜਾਂਦਾ ਹੈ। ਸਾਧ ਸੰਗ ਬੈਸ ਗੁਣ ਗਾਵੈ, ਤਹਿ ਰੋਗ ਸੋਗ ਨਹੀਂ ਜਨਮ ਮਰਨ ਰਹਾਉ। ਹੇ ਭਾਈ, ਸਾਧ ਸੰਗ ਸ੍ਰੇਸ਼ਟ ਮਹਾਤਮਾ ਜਨਾਂ ਦੀ ਸੰਗਤ ਵਿੱਚ ਬੈਸ ਬੈਠ ਕੇ ਜੋ ਪ੍ਰਮਾਤਮਾ ਦੇ ਗੁਣ ਗਾਉਣਾ ਕਰਦੇ ਹਨ, ਉਹਨਾਂ ਨੂੰ ਤਹਿ ਹੁੰਦਾ ਉੱਥੇ ਸੰਗਤ ਵਿੱਚ ਅਗਿਆਨ ਆਦਿ ਦਾ ਰੋਗ, ਵਿਛੋੜੇ ਦਾ ਸੋਗ, ਗਮ ਅਤੇ ਜੰਮਣ ਮਰਨ ਦਾ ਦੁੱਖ ਨਹੀਂ ਲੱਗਦਾ ਰਹਾਉ। ਊਹਾ ਸਿਮਰਹਿ ਕੇਵਲ ਨਾਮ, ਬਿਰਲੇ ਪਾਵੈ ਓਹ ਬਿਸਰਾਮ। ਊਹਾ ਤੋਂ ਭਾਵ ਉਸ ਸਾਧ ਸੰਗਤ ਵਿੱਚ ਸੰਤ ਜਨ ਕੇਵਲ ਸਿਰਫ ਵਾ ਕੇਵਲ ਮੋਖ ਦੀ ਪ੍ਰਾਪਤੀ ਵਾਸਤੇ ਪ੍ਰਮਾਤਮਾ ਦਾ ਨਾਮ ਹੀ ਸਿਮਰਦੇ ਚੇਤੇ ਕਰਦੇ ਆ। ਕੋਈ ਬਿਰਲੇ ਟਾਵੇਂ ਟਾਵੇਂ ਮਨੁੱਖ ਹੀ ਉਹ ਭਾਵ ਉਸ ਸਾਧ ਸੰਗਤ ਵਿੱਚ ਬਿਸਰਾਮ ਸਥਿਤੀ ਪਾਉਣਾ ਕਰਦੇ ਆ। ਭੋਜਨ ਭਾਉ ਕੀਰਤਨ ਆਧਾਰ, ਨਿਹਚਲ ਆਸਨ ਬੇਸੁਮਾਰ। ਸੰਤ ਜਨਾਂ ਨੂੰ ਭਾਉ ਪ੍ਰੇਮ ਗਿਆਨ ਦੇ ਭਜਨ ਅਤੇ ਕੀਰਤਨ ਜਸ ਦਾ ਆਧਾਰ ਆਸਰਾ ਹੈ। ਉਹਨਾਂ ਦਾ ਨਿਹਚਲ ਅਚਲ ਸਰੂਪ ਵਿੱਚ ਆਸਨ ਹੈ ਜੋ ਬੇਸੁਮਾਰ ਗਿਣਤੀ ਮਿਣਤੀ ਤੋਂ ਰਹਿਤ ਹੈ। ਡਿੱਗੈ ਨ ਡੋਲੈ ਕਤਹੁ ਨ ਧਾਵੈ, ਗੁਰ ਪ੍ਰਸਾਦ ਕੋ ਇਹੋ ਮਹਿਲ ਪਾਵੈ।
ਉਹਨਾਂ ਦਾ ਮਨ ਕਾਮ ਕ੍ਰੋਧ ਆਦਿ ਵਿਕਾਰਾਂ ਵਿੱਚ ਡਿੱਗਦਾ ਨਹੀਂ, ਨਾ ਹੀ ਜੜ ਚੇਤਨ ਮਾਇਆ ਵਿੱਚ ਡੋਲਦਾ ਹੈ, ਨਾ ਹੀ ਸੰਕਲਪਾਂ ਵਿਕਲਪਾਂ ਵਿੱਚ ਕਿਤੇ ਧਾਵੈ ਦੌੜਦਾ ਹੈ। ਵਾ ਡਿੱਗੈ ਵਿੰਗੇ ਭਾਵ ਕੁਸੰਗਤ ਦੇ ਰਸਤੇ ਵਿੱਚ ਡੋਲਦਾ ਨਹੀਂ ਅਤੇ ਵਾਸ਼ਨਾ ਵਿੱਚ ਕਿਧਰੇ ਦੌੜਦਾ ਨਹੀਂ। ਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਕੋਈ ਵਿਰਲਾ ਹੀ ਇਹ ਸੰਤ ਜਨਾਂ ਦੀ ਸੰਗਤ ਰੂਪੀ ਮਹੱਲ ਨੂੰ ਪਾਉਣਾ ਕਰਦਾ ਵਾ ਸਰੂਪ ਰੂਪੀ ਮਹੱਲ ਨੂੰ ਕੋਈ ਵਿਰਲਾ ਹੀ ਪਾਉਂਦਾ ਹੈ। ਭਰਮ ਭੈ ਮੋਹ ਨ ਮਾਇਆ ਜਾਲ, ਸੁਨ ਸਮਾਦ ਪ੍ਰਭੂ ਕਿਰਪਾਲ। ਸੰਤ ਜਨਾਂ ਦੀ ਸੰਗਤ ਵਿੱਚ ਪੰਜ ਪ੍ਰਕਾਰ ਦਾ ਭਰਮ, ਸੱਤ ਪ੍ਰਕਾਰ ਦਾ ਡਰ, ਪਦਾਰਥਾਂ ਸਰੀਰਾਂ ਦਾ ਮੋਹ ਅਤੇ ਮਾਇਆ ਦਾ ਜਾਲ ਫਾਹਾ ਨਹੀਂ ਵਿਆਪਦਾ। ਸੰਤ ਜਨਾਂ ਦੀ ਸੁਨ ਅਫੁਰ ਸਰੂਪ ਵਿੱਚ ਸਮਾਧ ਸਮਾਧੀ ਲੱਗੀ ਰਹਿੰਦੀ ਅਤੇ ਪ੍ਰਭੂ ਪ੍ਰਮਾਤਮਾ ਉਹਨਾਂ ਉੱਪਰ ਕਿਰਪਾਲ ਮਿਹਰਬਾਨ ਹੋਇਆ ਰਹਿੰਦਾ। ਤਾ ਕਾ ਅੰਤ ਨ ਪਾਰਾਵਾਰ, ਆਪੇ ਗੁਪਤ ਆਪੇ ਪਾਸਾਰ। ਤਾ ਕਾ ਕਹੀਏ ਤਿਸ ਹਰੀ ਦਾ ਪਾਰਾਵਾਰ, ਪਾਰ ਕਰਕੇ ਕੋਈ ਅੰਤ ਅਖੀਰ ਨਹੀਂ ਆਉਂਦਾ, ਨਾ ਉਰਾਰ ਕਰਕੇ ਆਉਂਦਾ। ਵਾ ਉਹਨਾਂ ਸੰਤ ਜਨਾਂ ਦਾ ਪਾਰਾਵਾਰ ਲੋਕ ਪਰਲੋਕ ਕਰਕੇ ਅੰਤ ਨਹੀਂ ਪਾਇਆ ਜਾਂਦਾ। ਭਾਵ ਉਹਨਾਂ ਨੂੰ ਬੇਅੰਤ ਆਨੰਦ ਪ੍ਰਾਪਤ ਹੋਇਆ ਰਹਿੰਦਾ ਹੈ। ਉਹਨਾਂ ਦੇ ਨਿਸ਼ਚੇ ਵਿੱਚ ਪ੍ਰਭੂ ਆਪ ਹੀ ਨਿਰਗੁਣ ਸਰੂਪ ਅਤੇ ਗੁਪਤ ਲੁਕਿਆ ਹੋਇਆ ਅਤੇ ਆਪ ਹੀ ਸਰਗੁਣ ਸਰੂਪ ਕਰਕੇ ਪਾਸਾਰ ਪਸਾਰੇ ਵਾਲਾ ਹੈ। ਜਾ ਕੈ ਅੰਤਰ ਹਰ ਹਰ ਸੁਆਦ, ਕਹਿਨ ਨ ਜਾਈ ਨਾਨਕ ਬਿਸਮਾਦ। ਜਿਸ ਮਨੁੱਖ ਦੇ ਹਿਰਦੇ ਵਿੱਚ ਹਰੇ ਭਰੇ ਕਰਨ ਵਾਲੇ ਪ੍ਰਭੂ ਦੇ ਨਾਮ ਦਾ ਸੁਆਦ ਰਸ ਪ੍ਰਾਪਤ ਹੋਇਆ, ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਉਸ ਬਾਬਤ ਕੁਝ ਕਹਿਣ ਕਿਹਾ ਨਹੀਂ ਜਾ ਸਕਦਾ ਕਿ ਉਸ ਨੂੰ ਕਿਤਨਾ ਕੁ ਆਨੰਦ ਪ੍ਰਾਪਤ ਹੋਇਆ ਹੈ। ਉਹ ਤਾਂ ਬਿਸਮਾਦ ਅਚਰਜ ਰੂਪ ਹੀ ਹੋ ਜਾਂਦਾ ਹੈ। ਰਾਮਕਲੀ ਮਹੱਲਾ ਪੰਜਵਾ। ਭੇਟਤ ਸੰਗ ਪਾਰ ਬ੍ਰਹਮ ਚਿਤ ਆਇਆ, ਸੰਗਤ ਕਰਤ ਸੰਤੋਖ ਮਨ ਪਾਇਆ। ਹੇ ਭਾਈ, ਜਿਨ੍ਹਾਂ ਸੰਤ ਜਨਾਂ ਦੇ ਸੰਗ ਨਾਲ ਭੇਟਤ ਮਿਲਣ ਕਰਕੇ ਪਾਰ ਬ੍ਰਹਮ ਪ੍ਰਭੂ ਚੇਤੇ ਆਇਆ ਹੈ, ਉਹਨਾਂ ਦੀ ਸੰਗਤ ਕਰਦਿਆਂ ਮਨ ਹਿਰਦੇ ਵਿੱਚ ਸੰਤੋਖ ਭਲੀ ਪ੍ਰਕਾਰ ਤ੍ਰਿਪਤੀ ਨੂੰ ਪਾਉਣਾ ਕੀਤਾ ਹੈ। ਸੰਤਹਿ ਚਰਨ ਮਾਥਾ ਮੇਰੋ ਪੌਤ, ਸੰਤਹਿ ਚਰਨ ਮਾਥਾ ਮੇਰੋ ਪੌਤ, ਅਨਕ ਬਾਰ ਸੰਤਹਿ ਡੰਡੌਤ। ਅਜਿਹੇ ਸੰਤ ਜਨਾਂ ਦੇ ਚਰਨਾਂ ਉੱਪਰ ਮੇਰਾ ਮਾਥਾ ਮੱਥਾ ਸਿਰ ਪੌਤ ਪਿਆ ਰਹੇ। ਮੈਂ ਅਨਕ ਅਨੇਕਾਂ ਵਾਰੀ ਅਜਿਹੇ ਸੰਤ ਜਨਾਂ ਨੂੰ ਡੰਡੇ ਵੱਤ ਲੰਮੇ ਪੈ ਕੇ ਡੰਡੌਤ ਨਮਸਕਾਰਾਂ ਕਰਦਾ ਰਹਾਂ। ਇਹੋ ਮਨ ਸੰਤਨ ਕੈ ਬਲਿਹਾਰੀ। ਹੇ ਭਾਈ, ਮੇਰਾ ਇਹ ਮਨ ਸੰਤ ਜਨਾਂ ਦੇ ਉੱਪਰੋਂ ਬਲਿਹਾਰ ਕੁਰਬਾਨ ਜਾਂਦਾ ਹੈ। ਜਾ ਕੀ ਓਟ ਗਹੀ ਸੁਖ ਪਾਇਆ, ਰਾਖੇ ਕਿਰਪਾ ਧਾਰੀ ਰਹਾਉ। ਜਿਨ੍ਹਾਂ ਸੰਤ ਜਨਾਂ ਦੀ ਓਟ ਸ਼ਰਨ ਗ੍ਰਹਿਣ ਕਰਕੇ ਆਤਮਿਕ ਸੁਖ ਪ੍ਰਾਪਤ ਕਰੀਦਾ ਹੈ, ਉਹ ਆਪਣੀ ਕਿਰਪਾ ਮਿਹਰ ਧਾਰਨ ਕਰਕੇ ਰੱਖ ਲੈਂਦੇ ਹਨ। ਰਹਾਉ। ਸੰਤਹਿ ਚਰਨ ਧੋਇ ਧੋਇ ਪੀਵਾ।
ਸੰਤਹਿ ਦਰਸ ਪੇਖ ਪੇਖ ਜੀਵਾ। ਹੇ ਭਾਈ, ਮੈਂ ਅਜਿਹੇ ਸ਼ਾਂਤ ਚਿੱਤ ਮਹਾਤਮਾ ਜਨਾਂ ਦੇ ਚਰਨ ਕਮਲਾਂ ਨੂੰ ਧੋ ਧੋ ਕੇ ਪੀਣਾ ਕਰਦਾ ਹਾਂ, ਅਥਵਾ ਤਤ ਮਿੱਥਿਆ ਦਾ ਵਿਵੇਚਨ ਕਰਨ ਵਾਲੇ ਮਹਾਤਮਾ ਜਨਾਂ ਦੇ ਪੂਜਨੀਕ ਸੱਜੇ ਖੱਬੇ ਚਰਨਾਂ ਨੂੰ ਨੇਤਰਾਂ ਵਿਚਲੇ ਵੈਰਾਗ ਦੇ ਜਲ ਨਾਲ ਧੋ ਧੋ ਕੇ ਸ਼ਰਧਾ ਧਾਰਨ ਰੂਪ ਪੀਣਾ ਕਰਦਾ ਹਾਂ। ਸੰਤ ਜਨਾਂ ਦੇ ਦਰਸ ਦੀਦਾਰ ਵੇਖ ਵੇਖ ਜਿਉਂਦਾ ਹਾਂ। ਸੰਤਹਿ ਕੀ ਮੇਰੈ ਮਨ ਆਸ, ਸੰਤ ਹਮਾਰੀ ਨਿਰਮਲ ਰਾਸ। ਸੰਤ ਜਨਾਂ ਦੀ ਹੀ ਮੇਰੇ ਮਨ ਹਿਰਦੇ ਵਿੱਚ ਆਸ ਉਮੀਦ ਹੈ। ਸੰਤ ਜਨ ਹਮਾਰੀ ਸਾਡੀ ਨਿਰਮਲ ਉੱਜਲ ਰਾਸ ਪੂੰਜੀ ਹੈ, ਵਾ ਬ੍ਰਹਮ ਵਿਦਿਆ ਸ਼ਰਧਾ ਰੂਪੀ ਉੱਜਲ ਪੂੰਜੀ ਹੈ। ਸੰਤ ਹਮਾਰਾ ਰਾਖਿਆ ਪੜਦਾ, ਸੰਤ ਪ੍ਰਸਾਦ ਮੋਹਿ ਕਬਹੂ ਨ ਕੜਦਾ। ਹੇ ਭਾਈ, ਸੰਤ ਜਨਾਂ ਨੇ ਹਮਾਰਾ ਸਾਡਾ ਪਰਦਾ ਰੱਖ ਲਿਆ, ਭਾਵ ਇੱਜ਼ਤ ਰੱਖ ਲਈ ਹੈ। ਸੰਤ ਜਨਾਂ ਦੀ ਪ੍ਰਸਾਦ ਕਿਰਪਾ ਕਰਕੇ ਮੈਨੂੰ ਕਦੇ ਵੀ ਕੱਢਦਾ ਝੋਰਾ ਨਹੀਂ, ਮੈਂ ਕਦੇ ਵੀ ਕੱਢਦਾ ਹੁੰਦਾ ਝੂਰਦਾ ਨਹੀਂ ਹਾਂ। ਸੰਤਹਿ ਸੰਗ ਦੀਆ ਕਿਰਪਾਲ, ਸੰਤ ਸਹਾਈ ਭਏ ਦਇਆਲ। ਹਾਂ, ਸੰਤ ਜਨਾਂ ਦਾ ਸੰਗ ਸਾਥ ਕਿਰਪਾਲੂ ਦਿਆਲੂ ਪ੍ਰਭੂ ਨੇ ਦੇਣਾ ਕੀਤਾ ਹੈ। ਸਹਾਈ ਸਹਾਇਤਾ ਕਰਨ ਵਾਲੇ ਸੰਤ ਜਨ ਦਇਆਲਾ ਦਿਆਲੂ ਹੋਏ ਆ, ਵਾ ਜਦੋਂ ਸੰਤ ਸਹਾਈ ਹੋਏ ਤਾਂ ਪ੍ਰਭੂ ਜੀ ਵੀ ਦਿਆਲੂ ਹੋਏ। ਸੁਰਤ ਮਤ ਬੁੱਧ ਪਰਗਾਸ, ਗਹਿਰ ਗੰਭੀਰ ਅਪਾਰ ਗੁਣ ਤਾਸ। ਸੰਤ ਜਨਾਂ ਦੀ ਕਿਰਪਾ ਕਰਕੇ ਸ਼ਾਸਤਰਾਂ ਦੀ ਸੁਰਤੀ, ਵਿਵਹਾਰਾਂ ਦੀ ਮੱਤ ਤੇ ਪਰਮਾਰਥ ਦੀ ਬੁੱਧੀ ਦਾ ਪ੍ਰਗਾਸ ਚਾਨਣ ਹੋਇਆ ਹੈ। ਵਾ ਸੁਰਤ ਸ੍ਰੇਸ਼ਟ ਪ੍ਰੀਤੀ ਕਰਕੇ ਬੁੱਧੀ ਅੰਦਰ ਸਤਿਗੁਰਾਂ ਦੀ ਮੱਤ ਸਿੱਖਿਆ ਦਾ ਚਾਨਣਾ ਹੋਇਆ ਹੈ। ਉਹ ਪ੍ਰਭੂ ਗਹਿਰ ਨਿਰਮਲ ਗੰਭੀਰ ਡੂੰਘਾ ਅਪਾਰ ਅਪਾਰਾਵਾਰ ਤੋਂ ਰਹਿਤ ਤੇ ਗੁਣਾਂ ਦਾ ਤਾਸ ਖਜ਼ਾਨਾ ਹੈ ਤੇ ਸੰਤ ਜਨ ਉਸੇ ਦਾ ਸਰੂਪ ਹਨ। ਜੀਅ ਜੰਤ ਸਗਲੇ ਪ੍ਰਤਪਾਲ, ਨਾਨਕ ਸੰਤਹਿ ਦੇਖ ਨਿਹਾਲ। ਉਹ ਪ੍ਰਭੂ ਜੀਅ ਕਹੀਏ ਅਸਥੂਲ ਜੀਵਾਂ ਤੇ ਜੰਤ ਸੂਖਮ ਜੀਵਾਂ ਆਦਿ ਸਾਰਿਆਂ ਦੀ ਪ੍ਰਤਪਾਲਣਾ ਕਰਦਾ ਹੈ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਸੰਤ ਜਨਾਂ ਦੁਆਰਾ ਉਸ ਪ੍ਰਭੂ ਨੂੰ ਵੇਖ ਕੇ ਅਸੀਂ ਨਿਹਾਲ ਆਨੰਦ ਪ੍ਰਸੰਨ ਹੋਏ ਹਾਂ, ਵਾ ਅਜਿਹੇ ਸੰਤ ਜਨਾਂ ਦੇ ਦਰਸ਼ਨ ਦੇਖ ਕੇ ਨਿਹਾਲ ਹੋਏ ਹਾਂ। ਰਾਮਕਲੀ ਮਹੱਲਾ ਪੰਜਵਾਂ। ਸਤਿਗੁਰੂ ਜੀ ਵੈਰਾਗਮਈ ਉਪਦੇਸ਼ ਦਿੰਦੇ ਆ। ਤੇਰੈ ਕਾਜ ਨ ਗ੍ਰਿਹ ਰਾਜਮਾਲ, ਤੇਰੈ ਕਾਜ ਨ ਬਿਖੈ ਜੰਜਾਲ। ਹੇ ਭਾਈ, ਗ੍ਰਿਹ ਘਰ ਰਾਜ ਭਾਗ ਅਤੇ ਮਾਲ ਵਿਭੂਤੀ ਧਨ ਦੌਲਤ ਆਦਿ ਤੇਰੇ ਪਰਲੋਕ ਲਈ ਕਿਸੇ ਕੰਮ ਨਹੀਂ ਆਉਣੇ। ਬਿਖੈ ਵਿਸ਼ੇ ਅਤੇ ਜੰਜਾਲ ਬੰਧਨ ਵਾ ਬੰਧਨ ਰੂਪ ਵਿਸ਼ੇ ਵੀ ਤੇਰੇ ਕਿਸੇ ਕੰਮ ਨਹੀਂ ਆਉਣੇ।
ਇਸ਼ਟ ਮੀਤ ਜਾਣ ਸਭ ਛਲੈ, ਹਰ ਹਰ ਨਾਮ ਸੰਗ ਤੇਰੈ ਚੱਲੈ। ਹੇ ਭਾਈ, ਇਹ ਇਸ਼ਟ ਹੁੰਦਾ ਪਿਆਰੇ ਮੀਤ ਮਿੱਤਰ ਆਦਿ ਸਾਰੇ ਵੀ ਛਲੈ ਛਲ ਰੂਪ ਜਾਣਨਾ ਕਰ। ਵਾ ਜੋ ਪਿਆਰੇ ਮਿੱਤਰ ਭਾਵ ਦੇਵੀ ਦੇਵਤੇ ਮੰਨੇ ਹੋਏ, ਉਹ ਆਪਣੀ ਪੂਜਾ ਵਿੱਚ ਲਾ ਕੇ ਵਾਹਿਗੁਰੂ ਤੋਂ ਬੇਮੁਖ ਕਰਨ ਰੂਪ ਛਲ ਰਹੇ। ਤੂੰ ਇਹ ਗੱਲ ਜਾਣ ਲੈਣਾ ਕਰ। ਹੇ ਭਾਈ, ਕੇਵਲ ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦਾ ਨਾਮ ਹੀ ਤੇਰੇ ਨਾਲ ਪਰਲੋਕ ਵਿੱਚ ਚੱਲੇਗਾ। RAM ਨਾਮ ਗੁਣ ਗਾਏ ਲੈ ਮੀਤਾ, ਹਰ ਸਿਮਰਤ ਤੇਰੀ ਲਾਜ ਰਹੈ। ਹੇ ਮੀਤਾ ਮਿੱਤਰ, RAM ਪ੍ਰਮਾਤਮਾ ਦੇ ਨਾਮ ਦੇ ਗੁਣ ਗਾ ਲੈਣਾ ਕਰ। ਹਰੀ ਪ੍ਰਮਾਤਮਾ ਨੂੰ ਸਿਮਰਦਿਆਂ ਹੀ ਤੇਰੀ ਲਾਜ ਲੱਜਿਆ ਪਤ ਆਬਰੂ ਰਹਿ ਆਵੇਗੀ। ਹਰ ਸਿਮਰਤ ਜਮ ਕਛ ਨ ਕਹੈ ਰਹਾਉ। ਹਰੀ ਪ੍ਰਮਾਤਮਾ ਦੇ ਨਾਮ ਨੂੰ ਸਿਮਰਦਿਆਂ ਜਮਦੂਤ ਜਮਰਾਜ ਵੀ ਕੁਝ ਨਹੀਂ ਕਹਿੰਦਾ ਰਹਾਉ। ਬਿਨ ਹਰ ਸਗਲ ਨਿਰਾਰਥ ਕਾਮ, ਸੋਇਨਾ ਰੂਪਾ ਮਾਟੀ ਦਾਮ। ਹੇ ਭਾਈ, ਹਰੀ ਪ੍ਰਮਾਤਮਾ ਦੇ ਨਾਮ ਤੋਂ ਬਗੈਰ ਸਾਰੇ ਕਾਰਜ ਵਿਅਰਥ ਹੀ ਹਨ। ਸੋਇਨਾ ਸੋਨਾ ਰੂਪਾ ਚਾਂਦੀ ਅਤੇ ਦਾਮ ਦਮੜੇ ਆਦਿਕ ਇਹ ਮਿੱਟੀ ਰੂਪ ਭਾਵ ਮਿਥਿਆ ਹੀ ਹਨ। ਵਾ ਜਦੋਂ ਤੇਰੇ ਦਾਮ ਦਮ ਸਵਾਸ ਨਿਕਲ ਗਏ ਤਦੋਂ ਇਹ ਸਰੀਰ ਮਿੱਟੀ ਰੂਪ ਹੋ ਜਾਵੇਗਾ ਅਤੇ ਸੋਨਾ ਚਾਂਦੀ ਆਦਿ ਨੂੰ ਸੰਬੰਧੀ ਲੈ ਜਾਣਗੇ। ਗੁਰ ਕਾ ਸ਼ਬਦ ਜਾਪ ਮਨ ਸੁਖਾ, ਈਹਾ ਊਹਾ ਤੇਰੋ ਊਜਲ ਮੁਖਾ। ਹੇ ਭਾਈ, ਗੁਰਾਂ ਦਾ ਸ਼ਬਦ ਉਪਦੇਸ਼ ਜਪਣਾ ਕਰ, ਤਦ ਤੇਰੇ ਮਨ ਨੂੰ ਸੁੱਖ ਪ੍ਰਾਪਤ ਹੋਵੇਗਾ। ਈਹਾ ਊਹਾ ਲੋਕ ਪਰਲੋਕ ਵਿੱਚ ਤੇਰਾ ਮੁਖ ਵੀ ਜਸ ਰੂਪ ਉਜਾਲੇ ਵਾਲਾ ਹੋ ਜਾਵੇਗਾ। ਕਰ ਕਰ ਥਾਕੇ ਵੱਡੇ ਵਡੇਰੇ, ਕਿਨਹੀ ਨ ਕੀਏ ਕਾਜ ਮਾਇਆ ਪੂਰੇ। ਹੇ ਭਾਈ, ਦੁਨੀਆ ਦੇ ਵੱਡੇ ਵਡੇਰੇ, ਵੱਡਿਆਂ ਤੋਂ ਵੱਡੇ ਮਨੁੱਖ ਇਸ ਮਾਇਆ ਨੂੰ ਇਕੱਤਰ ਕਰ ਕਰਕੇ ਥੱਕ ਗਏ, ਪਰ ਕਿਸੇ ਨੇ ਵੀ ਮਾਇਆ ਦੇ ਕੰਮ ਪੂਰਨ ਨਹੀਂ ਕੀਤੇ। ਕੋਈ ਮਾਇਆ ਦੇ ਕੰਮ ਪੂਰੇ ਨਹੀਂ ਕਰ ਸਕਿਆ। ਹਰ ਹਰ ਨਾਮ ਜਪੈ ਜਨ ਕੋਏ, ਤਾ ਕੀ ਆਸਾ ਪੂਰਨ ਹੋਏ। ਹੇ ਭਾਈ, ਹਰੇ ਭਰੇ ਕਰਨ ਵਾਲੇ ਪ੍ਰਮਾਤਮਾ ਦੇ ਨਾਮ ਨੂੰ ਜਿਹੜਾ ਕੋਈ ਮਨੁੱਖ ਵੀ ਜਪਣਾ ਕਰਦਾ, ਉਸ ਦੀਆਂ ਸਾਰੀਆਂ ਇੱਛਾ ਇੱਛਾਵਾਂ ਪੂਰੀਆਂ ਹੋ ਜਾਂਦੀਆਂ। ਹਰ ਭਗਤਨ ਕੋ ਨਾਮ ਆਧਾਰ, ਸੰਤੀ ਜੀਤਾ ਜਨਮ ਅਪਾਰ। ਹਾਂ, ਪ੍ਰਮਾਤਮਾ ਦੇ ਭਗਤ ਜਨਾਂ ਨੂੰ ਪ੍ਰਮਾਤਮਾ ਦੇ ਨਾਮ ਦਾ ਹੀ ਆਧਾਰ ਆਸਰਾ ਹੁੰਦਾ। ਉਹਨਾਂ ਸੰਤੀ ਕਹੀਏ ਬਹੁਵਚਨ, ਸੰਤ ਜਨਾਂ ਨੇ ਇਹ ਅਪਾਰ ਸ੍ਰੇਸ਼ਟ ਮਨੁੱਖਾ ਜਨਮ ਵਾ ਅਪਾਰ ਸਰੂਪ ਰੂਪੀ ਪ੍ਰਮਾਤਮਾ ਸਰੂਪ ਦੀ ਪ੍ਰਾਪਤੀ ਕਰਕੇ ਮਨੁੱਖਾ ਜਨਮ ਜਿੱਤਣਾ ਕੀਤਾ ਹੈ। ਹਰ ਸੰਤ ਕਰੇ ਸੋਈ ਪਰਵਾਣ, ਨਾਨਕ ਦਾਸ ਤਾਕੈ ਕੁਰਬਾਨ।
ਹਰੀ ਪਰਮਾਤਮਾ ਦੇ ਸੰਤ ਜਨ ਜੋ ਕੁਝ ਵੀ ਕਰਦੇ ਹਨ ਸੋਈ ਕਹੀਏ ਪ੍ਰਵਾਨ ਹੁੰਦਾ ਵਾ ਹਰੀ ਜੋ ਕੁਝ ਕਰਦਾ ਸੰਤ ਜਨ ਉਹ ਹੀ ਪ੍ਰਵਾਨ ਸਫਲ ਮੰਨਦੇ ਭਾਣੇ ਵਿੱਚ ਰਹਿੰਦੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਕਿ ਅਸੀਂ ਦਾਸ ਦਾਸਾ ਭਾਵ ਧਾਰਨ ਕਰਕੇ ਉਹਨਾਂ ਸੰਤ ਜਨਾਂ ਵਾ ਹਰੀ ਦੇ ਉੱਪਰੋਂ ਕੁਰਬਾਨ ਬਲਿਹਾਰ ਜਾਂਦੇ ਹਾਂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।